ਆਓ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, Book of Psalms, 23rd chapter, 23 number ਅਧਿਆਇ, 5 ਵਰਸ, 5 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਵਿਛਾਉਂਦਾ ਹੈ, ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਅਰ ਦਇਆ ਜਿਊਣ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਹਾਲੇਲੂਇਆ। ਕੀ ਤੁਹਾਡੀ ਸਿਰ ਪੀੜ ਤੁਹਾਡੀ ਮਿੱਤਰ ਆ ਜਾਂ ਤੁਹਾਡੀ ਵੈਰੀ ਆ? ਬੋਲੋ। ਤੁਹਾਡੀ ਸਮੱਸਿਆ ਤੁਹਾਡੀ ਮਿੱਤਰ ਆ ਕਿ ਵੈਰੀ ਆ? ਤੁਹਾਡੀ ਬਿਮਾਰੀ ਤੁਹਾਡੀ ਮਿੱਤਰ ਆ ਕਿ ਵੈਰੀ ਆ? ਦੁਸ਼ਟ ਆਤਮਾ ਤੁਹਾਡਾ ਮਿੱਤਰ ਆ ਕਿ ਵੈਰੀ ਆ? ਤਾਂ ਅੱਜ ਵਚਨ ਕੀ ਕਹਿੰਦਾ? ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਵਿਛਾਉਂਦਾ ਹੈ। ਹਾਲੇਲੂਇਆ। ਅੱਜ ਤੁਹਾਡੀਆਂ ਸਮੱਸਿਆਵਾਂ ਦੇ ਸਾਹਮਣੇ ਪਰਮੇਸ਼ਵਰ ਤੁਹਾਡੇ ਹੱਲ ਉਸ ਮੇਜ਼ ਦੇ ਉੱਤੇ ਸਜਾ ਰਿਹਾ ਹੈ। ਹਾਲੇਲੂਇਆ। ਅੱਜ ਤੁਹਾਡੀਆਂ ਬਿਮਾਰੀਆਂ ਦੇ ਸਾਹਮਣੇ ਪਰਮੇਸ਼ਵਰ ਤੁਹਾਡੀ ਹੀਲਿੰਗ ਨੂੰ ਦੇ ਰਿਹਾ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਵਚਨ 'ਚ ਲਿਖਿਆ, ਤੂੰ ਮੇਰੇ ਸਿਰ ਦੇ ਉੱਤੇ ਤੇਲ ਝੱਸਿਆ ਆ, ਤੂੰ ਮੇਰੇ ਸਿਰ ਨੂੰ ਅਨੋਇੰਟ ਕਰ ਦਿੱਤਾ ਆ, ਮਸਹ ਕਰ ਦਿੱਤਾ ਆ। ਤੇਲ ਰਿਪਰੈਜ਼ੈਂਟ ਕਰਦਾ ਪਰਮੇਸ਼ਵਰ ਦੀ ਅਨੋਇੰਟਿੰਗ ਨੂੰ। ਹਾਲੇਲੂਇਆ। ਤੇ ਜਿਹਦੇ ਸਿਰ ਦੇ ਉੱਤੇ ਪਰਮੇਸ਼ਵਰ ਦੇ ਮਸਹ ਦਾ ਤੇਲ ਆ ਜਾਏ, ਜਿਹਦਾ ਸਿਰ ਪ੍ਰਭੂ ਆਪਣੇ ਹੱਥ ਨਾਲ ਆਪਣੇ ਮਸਹ ਦੇ ਨਾਲ ਝੱਸ ਜਾਏ, ਮੈਂ ਕਹਿੰਦੀ ਉਹ ਆਪਣੇ ਆਖਰੀ ਸਾਹ ਤੱਕ ਕਦੀ ਬਿਮਾਰ ਨਹੀਂ ਹੋ ਸਕਦਾ, ਕਦੀ ਨਿਰਾਸ਼ ਨਹੀਂ ਹੋ ਸਕਦਾ, ਕਦੀ ਬੇਆਸ ਨਹੀਂ ਹੋ ਸਕਦਾ। ਤੇ ਅੱਜ ਤੁਹਾਡੇ ਸਿਰਾਂ ਦੇ ਉੱਤੇ ਪ੍ਰਭੂ ਤੇਲ ਝੱਸ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅੱਜ ਤੁਹਾਡੇ ਵਿਰੋਧੀਆਂ ਦੇ ਸਨਮੁਖ ਤੁਹਾਡੇ ਲਈ ਮੇਜ਼ ਵਿਛਾਇਆ ਜਾ ਰਿਹਾ ਔਰ ਉਸ ਮੇਜ਼ ਦੇ ਉੱਤੇ ਇਹੋ ਜਿਹੀਆਂ ਵੰਡਰਫੁਲ ਬਲੇਸਿੰਗਸ ਨੂੰ ਪ੍ਰਭੂ ਸਜਾ ਰਹੇ ਆ ਕਿ ਤੁਹਾਡਾ ਵਿਰੋਧੀ ਸ਼ਰਮਿੰਦਾ ਹੋ ਰਿਹਾ ਅੱਜ ਪ੍ਰਭੂ ਯਿਸੂ ਜੀ ਦੇ ਨਾਮ 'ਚ। ਔਰ ਇਹ ਅੱਜ ਤੁਹਾਡੇ ਲਈ ਪ੍ਰੋਫੈਟਿਕ ਵਰਡਸ ਮੈਂ ਰਿਲੀਜ਼ ਕਰ ਰਹੀ ਪ੍ਰਭੂ ਯਿਸੂ ਜੀ ਦੇ ਨਾਮ 'ਚ। ਔਰ ਜਿਹੜਾ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਲਵੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹ ਗਵਾਹੀ ਦੇ ਨਾਲ ਉੱਠੇ। ਕਹਿੰਦਾ, ਸੱਚਮੁੱਚ ਭਲਾਈ ਔਰ ਦਇਆ ਜਿਊਣ ਭਰ ਮੇਰਾ ਪਿੱਛਾ ਕਰਨਗੀਆਂ। ਮੈਂ ਭਲਾਈ ਦੇ ਪਿੱਛੇ ਨਹੀਂ ਦੌੜੂੰਗਾ, ਮੈਂ ਦਇਆ ਦੇ ਪਿੱਛੇ ਨਹੀਂ ਦੌੜੂੰਗਾ, ਮੈਂ ਕਾਰ ਦੇ ਪਿੱਛੇ ਨਹੀਂ ਦੌੜੂੰਗਾ, ਮੈਂ ਜਹਾਜ਼ ਦੇ ਪਿੱਛੇ ਨਹੀਂ ਦੌੜੂੰਗਾ, ਮੈਂ ਯਹੋਵਾ ਦੇ ਪਿੱਛੇ ਦੌੜੂੰਗਾ। ਇਹ ਸਭ ਚੀਜ਼ਾਂ ਮੈਨੂੰ ਪਿੱਛੇ ਪੈ ਕੇ ਮਿਲ ਜਾਣਗੀਆਂ। ਹਾਲੇਲੂਇਆ।
ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ, ਪਹਿਲਾਂ ਮੇਰੀ ਬਾਦਸ਼ਾਹਤ ਦੀ ਭਾਲ ਕਰੋ, ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੇ ਮੈਂ ਆਲਵੇਜ਼ ਇੱਕ ਗੱਲ ਕਹਿੰਦੀ ਹੁੰਦੀ ਆ ਕਿ ਪਵਿੱਤਰ ਬਾਈਬਲ ਦੇ ਵਿੱਚ ਇੱਕ ਇੱਕ ਜਿਹੜਾ ਸ਼ਬਦ ਆ ਨਾ, ਉਹਨੂੰ ਮੋਰ ਦੈਨ 7 ਟਾਈਮਸ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਇਆ ਆ। ਹਾਲੇਲੂਇਆ। 7 ਵਾਰੀ ਤੋਂ ਵੀ ਜ਼ਿਆਦਾ ਪਰਮੇਸ਼ਵਰ ਨੇ ਉਹਨਾਂ ਚੀਜ਼ਾਂ ਦਾ ਜ਼ਿਕਰ ਬਾਰ-ਬਾਰ ਵਚਨ ਦੇ ਵਿੱਚ ਕੀਤਾ, ਤਾਂ ਜੋ ਅਸੀਂ ਉੱਥੋਂ ਨਹੀਂ ਪੜ੍ਹਿਆ ਤੇ ਹੋਰ ਕਿਤਿਓਂ ਹੋਰ ਉਹਦੇ ਨਾਲ ਸਾਨੂੰ ਰਲਦੀ ਗਵਾਹੀ ਮਿਲ ਜਾਏ, ਤਾਂ ਫਿਰ ਸਾਡਾ ਜਿਹੜਾ ਯਕੀਨ ਹੈ ਉਹ ਪੱਕਾ ਹੋ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਹੀ ਜਿਹੜੀ ਜ਼ਬੂਰਾਂ 16 ਸੀਗੀ, ਉਹਦੇ 11 ਨੰਬਰ ਦੇ ਵਿੱਚ ਪੜ੍ਹਿਆ ਸੀ, ਉੱਥੇ ਲਿਖਿਆ ਸੀ, ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਆ। ਪੜ੍ਹਿਆ ਸੀ ਨਾ? ਤਾਂ ਯਸਾਯਾਹ 41 ਦੀ 10 ਦੇ ਵਿੱਚ ਕੀ ਲਿਖਿਆ? ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਸੱਜੇ ਹੱਥ ਵਿੱਚ ਜਿਹਦੇ ਵਿੱਚ ਖੁਸ਼ੀਆਂ ਆ, ਕਹਿੰਦਾ ਮੈਂ ਉਸ ਹੱਥ ਦੇ ਨਾਲ ਤੈਨੂੰ ਸੰਭਾਲੂੰਗਾ। ਹਾਲੇਲੂਇਆ। ਕ੍ਰੋਧ ਵਾਲੇ ਹੱਥ ਨਾਲ ਨਹੀਂ, ਨਾਸ਼ ਕਰਨ ਵਾਲੇ ਹੱਥ ਦੇ ਨਾਲ ਨਹੀਂ। ਕੀ ਲਿਖਿਆ? ਸੱਜੇ ਫਤਿਹਮੰਦ ਜਿੱਤ ਦੇਣ ਵਾਲੇ ਹੱਥ ਦੇ ਨਾਲ। ਤੇ ਕਹਿੰਦਾ ਤੇਰੇ ਸੱਜੇ ਹੱਥ ਵਿੱਚ ਖੁਸ਼ੀਆਂ ਆ, ਖੁਸ਼ੀਆਂ ਦੇਣ ਵਾਲੇ ਹੱਥ ਦੇ ਨਾਲ। ਤੇ ਇੱਥੇ ਆਪਾਂ ਫਿਰ ਤੋਂ ਕੀ ਪੜ੍ਹਿਆ ਆ? ਕਹਿੰਦਾ ਸੱਚਮੁੱਚ ਭਲਾਈ ਔਰ ਦਇਆ ਜਿਊਣ ਭਰ ਮੇਰਾ ਪਿੱਛਾ ਕਰਨਗੀਆਂ। ਖੁਸ਼ੀਆਂ ਮੇਰੇ ਪਿੱਛੇ ਪੈ ਕੇ ਮੈਨੂੰ ਮਿਲਣਗੀਆਂ, ਭਲਾਈਆਂ ਮੇਰੇ ਪਿੱਛੇ ਪੈ ਕੇ ਮੈਨੂੰ ਮਿਲਣਗੀਆਂ। ਪਰ ਮੈਂ ਕੀ ਕਰੂੰਗਾ? ਮੈਂ ਕੀ ਕਰੂੰਗਾ? ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਹਾਲੇਲੂਇਆ। ਮੈਂ ਆਪਣੀ ਬਰਕਤ ਲੈ ਕੇ ਪਿੱਛੇ ਨਹੀਂ ਮੁੜ ਜੂੰਗਾ। ਮੈਂ ਆਪਣੀ ਗਵਾਹੀ ਨੂੰ ਆਪਣੇ ਅੰਦਰ ਹੀ ਦੱਬ ਕੇ ਪਿੱਛੇ ਨਹੀਂ ਮੁੜ ਜੂੰਗਾ। ਮੈਂ ਆਪਣੀਆਂ ਕਿਡਨੀਜ਼ ਤੋਂ ਹੀਲ ਹੋ ਕੇ ਪਿੱਛੇ ਨਹੀਂ ਮੁੜ ਜੂੰਗਾ। ਮੈਂ ਆਪਣੀਆਂ ਲੱਤਾਂ ਤੇ ਤੁਰਨਾ ਸ਼ੁਰੂ ਕਰਕੇ ਪਿੱਛੇ ਨਹੀਂ ਮੁੜ ਜੂੰਗਾ। ਮੈਂ ਆਪਣੀ ਆਖਰੀ ਸਾਹ ਤੱਕ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਖੜਾ ਰਹੂੰਗਾ। ਹਾਲੇਲੂਇਆ। ਕਿਉਂ ਖੜਾ ਰਹੂੰਗਾ? ਕਿਉਂਕਿ ਉਹਨੇ ਮੇਰੇ ਸਿਰ ਉੱਤੇ ਤੇਲ ਝੱਸ ਦਿੱਤਾ ਆ। ਹਾਲੇਲੂਇਆ। ਕਿਉਂਕਿ ਉਹਨੇ ਮੇਰੇ ਵਿਰੋਧੀਆਂ ਨੂੰ ਸ਼ਰਮਿੰਦਿਆਂ ਕਰ ਦਿੱਤਾ ਆ। ਕਿਉਂਕਿ ਉਹਨੇ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਬਲੇਸਿੰਗਸ ਦੀ ਟੇਬਲ ਜਿਹੜੀ ਆ ਸਜਾ ਦਿੱਤੀ ਆ। ਹਾਲੇਲੂਇਆ। ਆਓ ਆਪਾਂ ਅੱਗੇ ਵਧਦੇ ਹਾਂ ਵਚਨ ਦੇ ਵਿੱਚ। ਆਪਾਂ ਦੇਖਦੇ ਹਾਂ ਮੱਤੀ ਦੀ ਪੁਸਤਕ, ਬੁੱਕ ਆਫ ਮੈਥਿਊ, 28 ਨੰਬਰ ਅਧਿਆਏ, ਉਹਦੀ 1 ਤੋਂ 6 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖ ਲੈਂਦੇ ਆ। Book of Matthew 28 chapter verse 1 to 6। ਇੱਥੇ ਲਿਖਿਆ, ਜਾਂ ਸਬਤ ਦਾ ਦਿਨ ਬੀਤ ਗਿਆ ਤਾਂ ਹਫਤੇ ਦੇ ਪਹਿਲੇ ਦਿਨ ਪੈ ਫੁੱਟਣ ਦੇ ਵੇਲੇ ਮਰੀਅਮ ਮਗਦਲੀਨੀ ਅਤੇ ਦੂਈ ਮਰੀਅਮ ਕਬਰ ਨੂੰ ਵੇਖਣ ਆਈਆਂ। ਅਰ ਵੇਖੋ, ਇੱਕ ਵੱਡਾ ਭੁਚਾਲ ਆਇਆ, ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਅਰ ਨੇੜੇ ਆਣ ਕੇ ਉਸ ਪੱਥਰ ਨੂੰ ਰੇੜ੍ਹ ਕੇ ਲਾਂਭੇ ਕਰ ਦਿੱਤਾ ਅਰ ਉਸ ਉੱਤੇ ਬਹਿ ਗਿਆ। ਉਹਦਾ ਰੂਪ ਬਿਜਲੀ ਵਰਗਾ ਅਰ ਉਹਦਾ ਬਸਤਰ ਬਰਫ਼ ਜਿਹਾ ਚਿੱਟਾ ਸੀ। ਅਤੇ ਉਹਦੇ ਭੈ ਦੇ ਮਾਰੇ ਰਾਖੇ ਕੰਬ ਉੱਠੇ ਅਤੇ ਮੁਰਦਿਆਂ ਵਾਂਗ ਹੋ ਗਏ। ਪਰ ਦੂਤ ਨੇ ਅੱਗੋਂ ਤੀਵੀਆਂ ਨੂੰ ਕਿਹਾ, ਤੁਸੀਂ ਨਾ ਡਰੋ, ਕਿਉਂਕਿ ਮੈਂ ਜਾਣਦਾ ਹਾਂ ਜੋ ਤੁਸੀਂ ਯਿਸੂ ਨੂੰ ਜਿਹੜਾ ਸਲੀਬ ਉੱਤੇ ਚੜ੍ਹਾਇਆ ਗਿਆ ਸੀ ਭਾਲਦੀਆਂ ਹੋ। ਉਹ ਇੱਥੇ ਹੈ ਨਹੀਂ, ਕਿਉਂਕਿ ਜਿਵੇਂ ਉਸਨੇ ਕਿਹਾ ਸੀ ਉਹ ਜੀ ਉੱਠਿਆ ਹੈ। ਆਓ ਇਹ ਥਾਂ ਵੇਖੋ ਜਿੱਥੇ ਪ੍ਰਭੂ ਪਿਆ ਹੋਇਆ ਸੀ। Hallelujah, hallelujah. ਇਹ ਸੀਨ ਆ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ, ਉਹਨਾਂ ਦੇ ਬਦਨ ਨੂੰ ਸਲੀਬ ਤੋਂ ਉਤਾਰ ਕੇ ਉਹ ਬਾਡੀ, ਜਿਸ ਬਾਡੀ ਦੇ ਉੱਤੇ, ਜਿਸ ਜਿਸਮ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਨੇ ਤੁਹਾਡੇ ਗੁਨਾਹਾਂ ਨੂੰ ਤੇ ਮੇਰੇ ਗੁਨਾਹਾਂ ਨੂੰ ਚੱਕਿਆ, ਤੁਹਾਡੇ ਘਰਾਣੇ ਤੇ ਮੇਰੇ ਘਰਾਣੇ ਦੇ ਗੁਨਾਹਾਂ ਨੂੰ ਚੱਕਿਆ, ਜਦੋਂ ਉਸ ਜਿਸਮ ਨੂੰ ਕਬਰ ਦੇ ਅੰਦਰ ਰੱਖਿਆ ਤਾਂ ਉਸ ਕਬਰ ਦੇ ਮੂੰਹ ਤੇ ਇੱਕ ਭਾਰਾ ਪੱਥਰ ਲਗਾਇਆ ਗਿਆ, ਕਿਤੇ ਪ੍ਰਭੂ ਯਿਸੂ ਮਸੀਹ ਦੀ ਲਾਸ਼ ਨੂੰ ਉਹਦੇ ਪੈਰੋਕਾਰ ਚੁੱਕ ਕੇ ਲੈ ਨਾ ਜਾਣ ਤੇ ਐਵੇਂ ਹੀ ਰੌਲਾ ਨਾ ਪਾ ਦੇਣ ਕਿ ਉਹ ਜੀ ਉੱਠਿਆ। ਤੇ ਉੱਥੇ ਰਾਖੇ ਵੀ ਬਿਠਾਏ ਗਏ ਹਕੂਮਤ ਦੇ ਵੱਲੋਂ, ਮੋਹਰ ਲਾਈ ਗਈ ਉਸ ਪੱਥਰ ਦੇ ਉੱਤੇ। ਪਰ ਫਿਰ ਵੀ ਉਹ ਜੀ ਉੱਠਿਆ। ਹਾਲੇਲੂਇਆ। ਪੱਥਰ ਉਹਨੂੰ ਰੋਕ ਨਹੀਂ ਸਕਿਆ, ਉਹ ਰਾਖੇ ਉਹਦੀ ਰਾਖੀ ਨਹੀਂ ਕਰ ਸਕੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ। ਹਾਲੇਲੂਇਆ। ਉਹ ਜਿਹੜਾ ਕੁੱਲ ਕਾਇਨਾਤ ਦੀ ਰਾਖੀ ਕਰਦਾ ਆ, ਕੀ ਕਦੀ ਉਹਦੀ ਰਾਖੀ ਕੋਈ ਬੰਦਾ ਕਰ ਸਕਦਾ ਆ? ਤੇ ਅੱਜ ਹਾਸੇ ਵਾਲੀ ਗੱਲ ਤੇ ਇਹ ਆ ਕਿ ਅਸੀਂ ਸੋਨੇ ਚਾਂਦੀ ਦੀਆਂ ਮੂਰਤਾਂ ਬਣਾ ਕੇ ਘਰ ਵਿੱਚ ਰੱਖ ਲੈਂਦੇ ਆ ਤੇ ਫਿਰ ਉਹਨਾਂ ਨੂੰ ਜਿੰਦਾ ਲਾ ਕੇ ਉਹਦੀ ਰਾਖੀ ਕਰਦੇ, ਕਿਤੇ ਚੋਰ ਨਾਲ ਸਾਡਾ ਰੱਬ ਭੱਜ ਨਾ ਜਾਵੇ। ਹਾਲੇਲੂਇਆ। ਧੰਨਵਾਦ ਹੈ ਪਰਮੇਸ਼ਵਰ ਦਾ ਕਿ ਉਹਨੇ ਸਾਡੀਆਂ ਆਤਮਿਕ ਅੱਖਾਂ ਨੂੰ ਖੋਲ੍ਹਿਆ ਤੇ ਉਹਨੇ ਸਾਨੂੰ ਆਪਣਾ ਆਪ ਪ੍ਰਗਟ ਕਰਕੇ ਦਿੱਤਾ, ਜਿਹੜਾ ਨਾ ਚੋਰਾਂ ਦੇ ਨਾਲ ਰਲਦਾ ਤੇ ਨਾ ਆਪਣਿਆਂ ਨੂੰ ਛੱਡ ਕੇ ਭੱਜਦਾ। ਹਾਲੇਲੂਇਆ। ਪਰ ਐਨ ਆਹ ਸੀਨ ਮੈਨੂੰ ਏਦਾਂ ਜਾਪਣ ਡਿਆ ਜਿੱਦਾਂ ਅੱਜ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਡੇ ਆਫ ਰੈਜ਼ਰੈਕਸ਼ਨ ਹੋਵੇ, ਜਿੱਦਾਂ ਅੱਜ ਸਾਡੇ ਦੁਬਾਰਾ ਜੀ ਉੱਠਣ ਦਾ ਦਿਨ ਹੋਵੇ। ਹਾਲੇਲੂਇਆ। ਇਹ ਦਿਨ ਕਿਹੜਾ ਸੀਗਾ? ਰੈਜ਼ਰੈਕਸ਼ਨ ਦਾ ਦਿਨ ਕਿਹੜਾ ਸੀਗਾ? ਹਫਤੇ ਦਾ ਪਹਿਲਾ ਦਿਨ। ਤੇ ਅੱਜ ਕਿਹੜਾ ਦਿਨ ਆ? ਹਫਤੇ ਦਾ ਪਹਿਲਾ ਦਿਨ।
ਹਫਤੇ ਦੇ ਪਹਿਲੇ ਦਿਨ ਇੱਥੇ ਲਿਖਿਆ, ਮਰੀਅਮ ਮਗਦਲੀਨੀ ਤੇ ਦੂਈ ਮਰੀਅਮ ਕਬਰ ਵੇਖਣ ਨੂੰ ਆਈਆਂ। ਕੀ ਕਰਨ ਨੂੰ ਦੇਖਣ ਵਾਸਤੇ ਆਈਆਂ ਸੀ? ਕਿਉਂਕਿ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਸੀ ਵੀ ਮੈਂ ਜੀ ਉੱਠਣਾ ਆ, ਤੇ ਉਹ ਦੇਖਣ ਆਈਆਂ ਸੀਗੀਆਂ। ਅੱਜ ਹਫਤੇ ਦੇ ਪਹਿਲੇ ਦਿਨ ਤੁਸੀਂ ਵੀ ਆਪਣੇ ਜੀਵਨ ਵਿੱਚ ਇੱਕ ਚਮਤਕਾਰ ਦੇਖਣ ਦੇ ਲਈ ਆਏ ਆ। ਹਾਲੇਲੂਇਆ। ਪਰ ਮੈਂ ਤੁਹਾਨੂੰ ਕਹਿੰਦੀ, ਤੁਹਾਡੇ ਅੰਦਰ ਵੀ ਉਹ ਚੀਜ਼ ਹੋਣੀ ਚਾਹੀਦੀ ਸੀ ਜਿਹੜੀ ਮਰੀਅਮ ਹੋਣਾਂ ਦੇ ਅੰਦਰ ਸੀਗੀ। ਕਹਿੰਦਾ ਪਹੁ ਫੁੱਟਣ ਦੇ ਵੇਲੇ ਹੀ, ਅੰਮ੍ਰਿਤ ਵੇਲੇ ਹੀ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਪਹੁੰਚ ਗਈਆਂ ਚਮਤਕਾਰ ਦੇਖਣ ਦੇ ਵਾਸਤੇ। ਹਾਲੇਲੂਇਆ। ਉਹ ਕੀ ਦੇਖਣ ਦੇ ਲਈ ਪਹੁੰਚੀਆਂ ਸੀ ਉੱਥੇ? ਮੁਰਦਿਆਂ ਚੋਂ ਜੀ ਉੱਠਣਾ ਚਮਤਕਾਰ ਹੈ ਕਿ ਨਹੀਂ? ਤਾਂ ਉਹ ਚਮਤਕਾਰ ਦੇਖਣ ਦੇ ਲਈ ਪਹੁੰਚੀਆਂ। ਤੇ ਅੱਜ ਕੀ ਤੁਸੀਂ ਆਪਣੇ ਜੀਵਨ ਵਿੱਚ ਚਮਤਕਾਰ ਦੇਖਣਾ ਚਾਹੁੰਦੇ ਕਿ ਨਹੀਂ? ਕਿੰਨੇ ਜਣੇ ਦੇਖਣਾ ਚਾਹੁੰਦੇ ਆ? ਹਾਲੇਲੂਇਆ। ਆਓ ਆਪਾਂ ਦੇਖਦੇ ਹੋ ਚੁੱਕਿਆ ਕਿ ਨਹੀਂ। ਤਾਂ ਲਿਖਿਆ ਆ ਕਿ ਉਹ ਦੇਖਣ ਵਾਸਤੇ ਆਈਆਂ। ਜਦੋਂ ਉਹ ਦੇਖਣ ਵਾਸਤੇ ਆਈਆਂ ਤੇ ਇੱਕ ਵੱਡਾ ਭੁਚਾਲ ਜਿਹੜਾ ਆ ਉਹ ਆਇਆ ਸੀਗਾ ਉੱਥੇ। ਤੇ ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਸਵਰਗਦੂਤ ਆ ਜਿਹੜਾ ਬਹੁਤ ਵਿਸ਼ਾਲ ਆ, ਜਿਹੜਾ ਐਨ ਚਿੱਟਾ ਵਸਤਰਾਂ ਦੇ ਵਿੱਚ ਆ, ਸਫੇਦ ਆ। ਤੇ ਉਹ ਉਹਦੇ ਡਰ ਦੇ ਮਾਰੇ ਜਿਹੜੇ ਪਹਿਲਾਂ ਉੱਥੇ ਰਾਖੇ ਬੈਠੇ ਸੀ ਉਹ ਕੰਬ ਗਏ। ਤੇ ਲਿਖਿਆ ਕਹਿੰਦਾ ਉਹ ਕੰਬ ਉੱਠੇ ਤੇ ਮੁਰਦਿਆਂ ਵਾਂਗ ਹੋ ਗਏ। ਹਾਲੇਲੂਇਆ। ਇੰਨਾ ਵਿਸ਼ਾਲ ਆ ਉਹ ਸਵਰਗਦੂਤ ਜਿਹੜਾ ਮਰੀਅਮ ਹੋਣਾਂ ਦੇ ਨਾਲ ਗੱਲ ਕਰਨ ਦੇ ਲਈ ਉੱਥੇ ਬੈਠਾ ਆ। ਤੇ ਕੰਬੇ ਜਿਹੜੇ ਰਾਖੇ ਸੀ ਉਹ ਕੰਬੇ ਤੇ ਮੁਰਦਿਆਂ ਜਿਹੇ ਹੋ ਗਏ। ਉਹਨਾਂ ਦੇ ਮਤਲਬ ਉਹ ਬੇਵਸ ਹੋ ਗਏ, ਹੁਣ ਉਹਨਾਂ ਦੇ ਵਿੱਚ ਕੋਈ ਜਿੱਦਾਂ ਜਾਨ ਨਹੀਂ ਹੁੰਦੀ, ਉਹ ਇਦਾਂ ਦੇ ਹੋ ਗਏ। ਤਾਂ ਉਸ ਰਾਖੇ ਨੇ ਉੱਥੇ ਜਿਹੜਾ ਪ੍ਰਭੂ ਯੀਸੂ ਮਸੀਹ ਦੀ ਕਬਰ ਤੇ ਜਿਹੜਾ ਦੂਤ ਬੈਠਾ ਆ, ਉਹਨੇ ਮਰੀਅਮ ਹੋਣਾਂ ਨੂੰ ਕੀ ਕਿਹਾ? ਉਹਨੇ ਕਿਹਾ, ਜਿਹਨੂੰ ਤੁਸੀਂ ਭਾਲਦੀਆਂ ਆ ਉਹ ਜੀ ਉੱਠਿਆ ਆ, ਆਓ ਵੇਖੋ ਇਹ ਥਾਂ ਖਾਲੀ ਪਿਆ ਆ। ਹਾਲੇਲੂਇਆ। ਅੱਜ ਤੁਸੀਂ ਵੀ ਚਮਤਕਾਰ ਦੇਖਣ ਦੇ ਲਈ ਆਏ ਆ ਪਰਮੇਸ਼ਵਰ ਦੀ ਹਜ਼ੂਰੀ 'ਚ। ਅਗਲੀ ਵਾਰੀ ਤੜਕੇ ਹੀ ਆਇਓ। ਹਾਲੇਲੂਇਆ। ਅੰਮ੍ਰਿਤ ਵੇਲੇ ਹੀ ਆ ਜਿਓ ਤੁਸੀਂ ਵੀ, ਜੇ ਚਮਤਕਾਰ ਦੇਖਣਾ ਆ। ਪਰ ਚਮਤਕਾਰ ਅੱਜ ਵੀ ਹੋ ਜਾਣਾ ਹੈ। ਹਾਲੇਲੂਇਆ। ਕਿਉਂਕਿ ਇੱਥੇ ਪ੍ਰਭੂ ਨੇ ਆਪਣਾ ਸ਼ਿਫਾ ਦੇਣ ਵਾਲਾ ਦੂਤ ਭੇਜ ਦਿੱਤਾ ਆ। ਤੇ ਜਿਹੜੇ ਦੂਤ ਵੈਰੀ ਨੇ ਤੁਹਾਡੇ ਪਿੱਛੇ ਲਾਏ ਸੀਗੇ, ਉਹ ਉਸ ਦੂਤ ਨੂੰ ਦੇਖ ਕੇ ਕੰਬ ਗਏ ਆ। ਹਾਲੇਲੂਇਆ। ਅਤੇ ਉਹ ਮਰਿਆਂ ਦੇ ਵਾਂਗ ਹੋ ਗਏ ਆ।
ਵਚਨ ਦੇ ਵਿੱਚ ਲਿਖਿਆ ਹੈ, ਯਸਾਯਾਹ ਦੀ ਕਿਤਾਬ ਦੇ ਵਿੱਚ, ਕਹਿੰਦਾ, ਤੇਰੇ ਵੈਰੀ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਹਾਲੇਲੂਇਆ। ਲਿਖਿਆ ਕਿ ਨਹੀਂ ਲਿਖਿਆ? ਤਾਂ ਤੁਹਾਡੇ ਵੈਰੀ ਕੌਣ ਆ? ਤੁਹਾਡੇ ਗਵਾਂਢੀ, ਤੁਹਾਡੇ ਮਾਮੇ? ਕਹਿੰਦਾ, ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਅੰਧਘੋਰ ਦੀ ਜਿਹੜੀ ਦੁਨੀਆ ਆ, ਉਹਦੇ ਜਿਹੜੇ ਰਾਜੇ ਮਹਾਰਾਜੇ ਆ, ਉਹਨਾਂ ਦੇ ਨਾਲ ਆ, ਅਰਥਾਤ ਸ਼ੈਤਾਨ ਦੇ ਦੂਤਾਂ ਦੇ ਨਾਲ ਤੇ ਸ਼ੈਤਾਨ ਦੇ ਨਾਲ ਆ। ਅੱਜ ਉਹ ਸ਼ੈਤਾਨ ਦੀਆਂ ਸ਼ਕਤੀਆਂ ਜਿਹੜੀਆਂ ਤੁਹਾਨੂੰ ਡਰਾਉਂਦੀਆਂ ਆ, ਜਿਨ੍ਹਾਂ ਨੇ ਤੁਹਾਨੂੰ ਬਿਮਾਰੀ 'ਚ ਰੱਖਿਆ, ਜਿਨ੍ਹਾਂ ਨੇ ਤੁਹਾਨੂੰ ਗਰੀਬੀ 'ਚ ਰੱਖਿਆ, ਜਿਨ੍ਹਾਂ ਨੇ ਤੁਹਾਡੀ ਬਰਕਤ ਰੋਕੀ ਹੋਈ ਆ, ਜਿਨ੍ਹਾਂ ਨੇ ਤੁਹਾਡੀ ਬਰਕਤ ਦੇ ਮੂੰਹ ਦੇ ਅੱਗੇ ਭਾਰੇ ਪੱਥਰ ਲਾਏ ਆ ਅਰ ਰਾਖੀ ਕਰਨ ਦੇ ਲਈ ਬੈਠੇ ਆ ਕਿ ਕੋਈ ਇਸ ਮੂੰਹ ਨੂੰ ਖੋਲ ਨਾ ਦੇ, ਕਿਤੇ ਬਰਕਤ ਇਹਨਾਂ ਦੀ ਜੀ ਨਾ ਉੱਠੇ। ਮੈਂ ਕਹਿੰਦੀ, ਅੱਜ ਭੁਚਾਲ ਆ ਚੁੱਕਿਆ ਇਸ ਥਾਂ ਤੇ, ਪੱਥਰ ਰਿੜ ਚੁੱਕਿਆ ਆ, ਉਹ ਰਾਖੇ ਕੰਬ ਗਏ ਆ, ਦੂਤ ਹਾਜ਼ਰ ਹੋ ਚੁੱਕਿਆ ਔਰ ਤੁਹਾਡੀ ਬਰਕਤ ਜੀ ਉੱਠੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਔਰ ਦੇਖੋ, ਉਹ ਸਥਾਨ ਜਿੱਥੇ ਤੁਹਾਡੀ ਬਿਮਾਰੀ ਸੀ, ਜਿੱਥੇ ਤੁਹਾਡਾ ਪਾਪ ਸੀ, ਜਿੱਥੇ ਤੁਹਾਡੀ ਲਾਚਾਰੀ ਸੀ, ਜਿੱਥੇ ਤੁਹਾਡੀ ਗਰੀਬੀ ਸੀ, ਅੱਜ ਪਰਮੇਸ਼ਵਰ ਕਹਿੰਦਾ, ਵੇਖੋ, ਉਹ ਖਾਲੀ ਪਿਆ ਆ। ਹਾਲੇਲੂਇਆ। ਉਹ ਖਾਲੀ ਹੋ ਗਿਆ ਆ। ਅਗਰ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਸੀ, ਚੈੱਕ ਕਰੋ, ਉੱਥੇ ਹੁਣ ਦਰਦ ਹੈ ਨਹੀਂ, ਉਹ ਥਾਂ ਖਾਲੀ ਹੋ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜਿੱਥੇ ਤੁਹਾਡੇ ਰਸੌਲੀਆਂ ਸੀ, ਦੇਖੋ, ਉੱਥੇ ਥਾਂ ਖਾਲੀ ਹੋ ਗਿਆ, ਤੁਹਾਡੀਆਂ ਰਸੌਲੀਆਂ ਡਿਸਅਪੀਅਰ ਹੋ ਗਈਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿੱਥੇ ਪੱਥਰੀਆਂ ਸੀ, ਉਹ ਥਾਂ ਖਾਲੀ ਹੋ ਗਿਆ, ਉੱਥੋਂ ਉਹ ਡਰੇਨ ਹੋ ਗਈਆਂ, ਮੈਲਟ ਹੋ ਗਈਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅੱਜ ਤੁਹਾਡੀ ਸਮੱਸਿਆ ਜਿੱਥੇ ਪਈ ਹੋਈ ਸੀਗੀ, ਉਹ ਥਾਂ ਖਾਲੀ ਹੋ ਗਿਆ ਆ। ਚੈੱਕ ਕਰੋ, ਉਹ ਥਾਂ ਖਾਲੀ ਹੋ ਗਿਆ। ਜਿੱਥੇ ਕਾਲਾ ਮੋਤੀਆ ਪਿਆ ਸੀ, ਉਹ ਥਾਂ ਖਾਲੀ ਹੋ ਗਿਆ। ਮਨ ਵਿੱਚ ਜਿੱਥੇ ਨਾ ਉਮੀਦੀ ਪਈ ਸੀ, ਉਹ ਥਾਂ ਖਾਲੀ ਹੋ ਗਿਆ ਆ। ਜਿੱਥੇ ਗੁੱਸਾ ਪਿਆ ਸੀ, ਉਹ ਥਾਂ ਖਾਲੀ ਹੋ ਗਿਆ। ਜਿੱਥੇ ਲਾਲਚ ਪਿਆ ਸੀ, ਉਹ ਥਾਂ ਖਾਲੀ ਹੋ ਗਿਆ। ਜਿੱਥੇ ਵਿਭਚਾਰ ਪਿਆ ਸੀ, ਉਹ ਥਾਂ ਖਾਲੀ ਹੋ ਗਿਆ। ਜਿੱਥੇ ਨਸ਼ੇ ਦਾ ਆਤਮਾ ਬੈਠਾ ਸੀ, ਉਹ ਥਾਂ ਖਾਲੀ ਹੋ ਗਿਆ, ਕਿਉਂਕਿ ਅੱਜ ਤੁਹਾਡੀ ਬਰਕਤ ਜੀ ਉੱਠੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਜ ਤੁਹਾਡੀ ਉਮੀਦ ਜ਼ਿੰਦਾ ਹੋ ਗਈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਕਿਉਂਕਿ ਅੱਜ ਮਰਿਆ ਹੋਇਆ ਵਿਸ਼ਵਾਸ ਤੁਹਾਡੇ ਅੰਦਰ ਜੀ ਉੱਠਿਆ, ਕਿਉਂਕਿ ਅੱਜ ਤੁਹਾਡੇ ਜੀਵਨ ਦੀ ਬੇੜੀ ਦੇ ਵਿੱਚ ਸੁੱਤਾ ਹੋਇਆ ਯਿਸੂ ਮਸੀਹ ਜੀ ਉੱਠਿਆ ਔਰ ਤੁਹਾਡੇ ਜੀਵਨ ਦੇ ਵਿੱਚ ਉੱਠੇ ਹੋਏ ਤੂਫਾਨਾਂ ਨੂੰ ਉਹਨੇ ਕਿਹਾ, ਥੰਮ ਜਾ, ਅਤੇ ਉਹ ਥੰਮੇ ਗਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਾਲੇਲੂਇਆ।
ਅੱਜ ਸਿਰਫ ਸਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਅੱਜ ਸਿਰਫ ਸਾਨੂੰ ਇਹ ਕਹਿਣ ਦੀ ਜ਼ਰੂਰਤ ਆ, ਪ੍ਰਭੂ ਮੇਰੇ ਅੰਦਰ ਜੀ ਉਠੋ, ਪ੍ਰਭੂ ਮੇਰੇ ਅੰਦਰ ਰਹੋ, ਮੇਰੀ ਉਮੀਦ ਬਣ ਕੇ, ਮੇਰਾ ਵਿਸ਼ਵਾਸ ਬਣ ਕੇ, ਮੇਰਾ ਸਹਾਰਾ ਬਣ ਕੇ, ਮੇਰਾ ਆਨੰਦ ਬਣ ਕੇ। ਪ੍ਰਭੂ ਜੇ ਤੁਸੀਂ ਮੇਰੇ ਜੀਵਨ ਵਿੱਚ ਆ, ਫਿਰ ਸਾਰਾ ਕੁਛ ਹੀ ਪੂਰਾ ਆ। ਹਾਲੇਲੂਇਆ। ਕਿਉਂਕਿ ਜੇ ਬਾਦਸ਼ਾਹ ਸਾਡਾ ਆ ਤੇ ਫਿਰ ਸਾਨੂੰ ਕੌਲੀਆਂ ਚਮਚਿਆਂ ਦੇ ਲਈ ਤਰਸਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਉਹਦੇ ਬਾਦਸ਼ਾਹ ਦੀਆਂ ਸਾਰੀਆਂ ਚੀਜ਼ਾਂ ਦੇ ਅਸੀਂ ਹੱਕਦਾਰ ਆ। ਹਾਲੇਲੂਇਆ। ਆਓ ਅਸੀਂ ਇੱਕ ਹੋਰ ਵਚਨ ਦੇਖਾਂਗੇ। ਬੁੱਕ ਆਫ ਜੌਨ ਦੇ ਵਿੱਚ ਚੱਲਦੇ ਹਾਂ, ਯੋਹੰਨਾ ਦੀ ਕਿਤਾਬ, ਉਹਦਾ 11 ਨੰਬਰ ਅਧਿਆਇ ਆਪਾਂ ਦੇਖਦੇ ਹਾਂ, ਉਹਦੀ 17 ਤੋਂ 26 ਨੰਬਰ ਪੰਕਤੀ ਦੇ ਵਿੱਚ ਦੇਖਦੇ ਹਾਂ। Book of John chapter 11 verse 17 to 26। ਇੱਥੇ ਲਿਖਿਆ, ਫਿਰ ਯਿਸੂ ਨੇ ਆਣ ਕੇ ਮਾਲੂਮ ਕੀਤਾ ਜੋ ਉਹਨੂੰ ਕਬਰ ਵਿੱਚ ਪਏ 4 ਦਿਨ ਹੋ ਚੁੱਕੇ ਹਨ। ਇਹ ਉਸ ਵੇਲੇ ਦਾ ਸੀਨ ਆ ਜਿੱਥੇ ਲਾਜ਼ਰ ਮਰਿਆ ਹੋਇਆ ਆ ਤੇ ਕਬਰ ਦੇ ਵਿੱਚ ਰੱਖਿਆ ਗਿਆ ਆ, ਔਰ ਪ੍ਰਭੂ ਯਿਸੂ ਮਸੀਹ ਕਿਸੇ ਹੋਰ ਥਾਂ ਤੇ ਸੀਗੇ ਔਰ ਉੱਥੋਂ ਹੁਣ ਉਹਨਾਂ ਨੇ ਆਣ ਕੇ ਮਾਰਥਾ ਤੇ ਮਰੀਅਮ ਨੂੰ ਵਿਜ਼ਿਟ ਕੀਤਾ ਆ। ਕਹਿੰਦੇ, ਫਿਰ ਯਿਸੂ ਨੇ ਆਣ ਕੇ ਮਾਲੂਮ ਕੀਤਾ ਜੋ ਉਹਨੂੰ ਕਬਰ ਵਿੱਚ ਪਏ 4 ਦਿਨ ਹੋ ਚੁੱਕੇ ਹਨ। ਬੈਤਨੀਆ ਯਰੂਸ਼ਲਮ ਦੇ ਨੇੜੇ ਕੋਹ ਕੁ ਵਾਟ ਸੀ ਔਰ ਬਹੁਤ ਸਾਰੇ ਯਹੂਦੀ ਮਾਰਥਾ ਤੇ ਮਰੀਅਮ ਦੇ ਕੋਲ ਆਏ ਹੋਏ ਸਨ ਜੋ ਉਹਨਾਂ ਦੇ ਭਰਾ ਦੇ ਵਿਖੇ ਉਹਨਾਂ ਦਾ ਮਨ ਧਰਾਵਾ ਕਰਨ। ਉਪਰੰਤ ਮਾਰਥਾ ਨੇ ਜਦ ਸੁਣਿਆ ਕਿ ਯਿਸੂ ਆਉਂਦਾ ਹੈ ਤਾਂ ਉਸ ਨੂੰ ਮਿਲਣ ਗਈ, ਪਰ ਮਰੀਅਮ ਘਰ ਵਿੱਚ ਬੈਠੀ ਰਹੀ। ਤਦ ਮਾਰਥਾ ਨੇ ਯਿਸੂ ਨੂੰ ਆਖਿਆ, ਪ੍ਰਭੂ ਜੀ, ਜੇ ਤੂੰ ਇੱਥੇ ਹੁੰਦਾ ਤਾਂ ਮੇਰਾ ਭਰਾ ਨਾ ਮਰਦਾ। ਅਤੇ ਮੈਂ ਹੁਣ ਵੀ ਜਾਣਦੀ ਹਾਂ ਭਈ ਜੋ ਕੁਝ ਤੂੰ ਪਰਮੇਸ਼ਵਰ ਤੋਂ ਮੰਗੇ ਸੋ ਪਰਮੇਸ਼ਵਰ ਤੈਨੂੰ ਦੇਊ। ਯਿਸੂ ਨੇ ਉਹਨੂੰ ਆਖਿਆ, ਤੇਰਾ ਭਰਾ ਜੀ ਉੱਠੇਗਾ। ਮਾਰਥਾ ਨੇ ਉਸ ਨੂੰ ਆਖਿਆ, ਮੈਂ ਜਾਣਦੀ ਹਾਂ ਜੋ ਕਿਆਮਤ ਨੂੰ ਅੰਤ ਦੇ ਦਿਨ ਉਹ ਜੀ ਉੱਠੂ। ਯਿਸੂ ਨੇ ਉਹਨੂੰ ਕਿਹਾ, ਕਿਆਮਤ ਅਤੇ ਜਿਊਣ ਮੈਂ ਹਾਂ, ਜੋ ਮੇਰੇ ਉੱਤੇ ਨਿਹਚਾ ਕਰਦਾ ਭਾਵੇਂ ਉਹ ਮਰ ਜਾਏ ਤਾਂ ਵੀ ਜੀਵੇਗਾ। ਹਾਲੇਲੂਇਆ। ਅਤੇ ਹਰ ਕੋਈ ਜਿਹੜਾ ਜਿਉਂਦਾ ਹੈ ਔਰ ਮੇਰੇ ਉੱਤੇ ਨਿਹਚਾ ਕਰਦਾ ਸੋ ਸਦੀਪਕ ਕਾਲ ਤੀਕ ਕਦੇ ਨਾ ਮਰੇਗਾ। ਕੀ ਤੂੰ ਇਸ ਗੱਲ ਦੀ ਪ੍ਰਤੀਤ ਕਰਦੀ ਹੈ? ਇੱਥੇ ਬਹੁਤ ਸਾਰੇ ਲੋਕ ਆ, ਉਹ ਅਫਸੋਸ ਕਰਨ ਦੇ ਲਈ ਆਏ ਹੋਏ ਆ ਮਰੀਅਮ ਤੇ ਮਾਰਥਾ ਦੇ ਨਾਲ, ਕਿਉਂਕਿ ਉਹਨਾਂ ਦਾ ਭਰਾ ਮਰ ਚੁੱਕਿਆ ਆ। ਅੱਜ ਹੋ ਸਕਦਾ ਤੁਹਾਡੇ ਜੀਵਨ ਦੇ ਵਿੱਚ ਵੀ ਜਦੋਂ ਤੁਹਾਡੇ ਹਾਲਾਤ ਨਹੀਂ ਸੁਧਰ ਰਹੇ, ਕੋਈ ਉਹਨਾਂ ਹਾਲਾਤਾਂ ਨੂੰ ਬਦਲ ਤੇ ਨਹੀਂ ਸਕਦਾ, ਪਰ ਉਹ ਤੁਹਾਡੇ ਨਾਲ ਸਿੰਪਥੀ ਜ਼ਾਹਿਰ ਕਰਦੇ ਹੋਣ, ਤੁਹਾਨੂੰ ਤਸੱਲੀ ਦੇਣ ਵਾਸਤੇ ਆਉਂਦੇ ਹੋਣ, ਹੌਸਲਾ ਦੇਣ ਵਾਸਤੇ ਆਉਂਦੇ ਹੋਣ, ਤੁਹਾਨੂੰ ਕਹਿੰਦੇ ਹੋਣ, ਕੋਈ ਨਹੀਂ, ਇਹਨੂੰ ਭਾਣਾ ਮੰਨ ਲਾ, ਤੂੰ ਇੰਨੇ 'ਚ ਹੀ ਸਬਰ ਕਰ ਲਾ। ਪਰ ਮਾਰਥਾ ਨੇ ਕੀ ਕਿਹਾ ਉਹਨੂੰ? ਕਹਿੰਦੀ, ਯਿਸੂ ਜੀ, ਜੇ ਤੁਸੀਂ ਇੱਥੇ ਹੁੰਦੇ ਮੇਰਾ ਭਰਾ ਮਰਨਾ ਨਹੀਂ ਸੀ।
ਇਹ ਸੱਚ ਆ, ਜੇ ਪ੍ਰਭੂ ਸਾਡੇ ਜੀਵਨ ਦੇ ਵਿੱਚ ਹੋਣ, ਸਾਡੀ ਉਮੀਦ ਮਰਦੀ ਨਹੀਂ ਆ। ਸਾਡੀ ਉਮੀਦ ਉਦੋਂ ਹੀ ਮਰਦੀ ਆ, ਸਾਡੀ ਆਸ ਉਦੋਂ ਮਰਦੀ, ਸਾਡੀ ਟੈਸਟੀਮਨੀ ਉਦੋਂ ਮਰਦੀ ਆ, ਸਾਡੀ ਖੁਸ਼ੀ ਤੇ ਆਨੰਦ ਦਾ ਘਾਤ ਉਦੋਂ ਹੁੰਦਾ ਜਦੋਂ ਪ੍ਰਭੂ ਸਾਡੇ ਜੀਵਨ ਦੇ ਵਿੱਚ ਮੌਜੂਦ ਨਹੀਂ ਹੁੰਦੇ। ਜਦੋਂ ਪ੍ਰਭੂ ਸੱਚਮੁੱਚ ਸਾਡੇ ਜੀਵਨ ਦੇ ਵਿੱਚ ਮੌਜੂਦ ਹੋਣ, ਫਿਰ ਕਦੀ ਵੀ ਸਾਡੀ ਆਸ ਮਰ ਨਹੀਂ ਸਕਦੀ, ਫਿਰ ਕਦੀ ਵੀ ਸਾਡੀ ਟੈਸਟੀਮਨੀ ਮਰ ਨਹੀਂ ਸਕਦੀ। ਟੈਸਟ ਤਾਂ ਆ ਸਕਦਾ, ਪਰ ਟੈਸਟੀਮਨੀ ਬਣੇ ਬਿਨਾ ਉਹ ਖਤਮ ਨਹੀਂ ਹੋ ਸਕਦਾ। ਹਾਲੇਲੂਇਆ। ਇੱਥੇ ਉਹ ਵੀ ਇਦਾਂ ਹੀ ਕਹਿੰਦੀ, ਕਹਿੰਦੀ ਜੇ ਤੂੰ ਇੱਥੇ ਹੁੰਦਾ ਮੇਰਾ ਭਰਾ ਨਾ ਮਰਦਾ। ਪਰ ਕਹਿੰਦੀ ਮੈਂ ਹੁਣ ਵੀ ਜਾਣਦੀ ਆ, ਜੋ ਤੂੰ ਪਰਮੇਸ਼ਵਰ ਤੋਂ ਮੰਗੇ ਉਹ ਹੋ ਸਕਦਾ, ਤੇਰਾ ਪਿਤਾ ਕਹਿੰਦਾ ਤੈਨੂੰ ਦਊ। ਹਾਲੇ ਵੀ ਉਹ ਕਹਿੰਦੀ ਆਸ ਆ, ਭਾਵੇਂ ਉਹ ਮਰ ਗਿਆ ਆ, ਪਰ ਫਿਰ ਵੀ ਮੈਂ ਜਾਣਦੀ ਆ ਜੋ ਵੀ ਤੂੰ ਪ੍ਰਭੂ ਤੋਂ ਮੰਗ ਲਵੇਂ ਤੇਰੇ ਪਿਤਾ ਨੇ ਤੈਨੂੰ ਦੇ ਦੇਣਾ ਆ। ਤੇ ਅੱਜ ਪ੍ਰਭੂ ਯੀਸੂ ਮਸੀਹ ਨੇ ਵਚਨ ਦੇ ਰਾਹੀਂ ਸਾਨੂੰ ਕੀ ਅਧਿਕਾਰ ਦਿੱਤਾ? ਕਹਿੰਦਾ ਜੋ ਕੁਝ ਮੇਰਾ ਨਾਮ ਲੈ ਕੇ ਪਿਤਾ ਕੋਲੋਂ ਤੁਸੀਂ ਮੰਗੋ ਤੁਹਾਡੇ ਲਈ ਹੋ ਜਾਊਗਾ। Whatever you ask, ਕੁਛ ਵੀ ਪਿਤਾ ਕੋਲੋਂ ਮੰਗੋ ਪ੍ਰਭੂ ਯੀਸੂ ਮਸੀਹ ਦਾ ਨਾਮ ਲੈ ਕੇ, ਤੇ ਸਾਡੇ ਲਈ ਕੀ ਹੋਊਗਾ? ਉਹ ਹੋ ਜਾਊਗਾ। ਤਾਂ ਪ੍ਰਭੂ ਯੀਸੂ ਮਸੀਹ ਜੀ ਨੇ ਉਹਨੂੰ ਕਿਹਾ, ਕਹਿੰਦਾ ਮਾਰਥਾ ਨੇ ਉਹਨੂੰ ਯੀਸੂ ਮਸੀਹ ਜੀ ਨੇ ਕਿਹਾ, ਕਹਿੰਦਾ ਤੇਰਾ ਭਰਾ ਜੀ ਉੱਠੇਗਾ। ਪ੍ਰਭੂ ਨੇ ਉਹਨੂੰ ਆਸ ਦਵਾਈ, ਸਗੋਂ ਕਹਿ ਦਿੱਤਾ ਵੀ ਤੇਰਾ ਭਰਾ ਜੀ ਉੱਠੂਗਾ। ਤੇ ਮਾਰਥਾ ਇਦਾਂ ਸੋਚਦੀ ਆ, ਨਿਆਂ ਦੇ ਦਿਨ ਜੀ ਉੱਠੂਗਾ। ਅੱਜ ਬਹੁਤ ਸਾਰੇ ਲੋਕ ਪਤਾ ਕੀ ਸੋਚਦੇ ਆ? ਉਹ ਕਹਿੰਦੇ ਇੱਥੇ ਹੁਣ ਸਾਨੂੰ ਸਾਰਾ ਜੀਵਨ ਸੁੱਖ ਨਹੀਂ ਮਿਲਣਾ, ਹੁਣ ਤਾਂ ਅੱਗੇ ਜਾ ਕੇ ਹੀ ਸ਼ਾਇਦ ਸੁੱਖ ਮਿਲੂਗਾ। ਇੱਥੇ ਨਹੀਂ ਸਾਡੇ ਦਿਨ ਬਦਲਨੇ, ਹੁਣ ਅੱਗੇ ਜਾ ਕੇ ਹੀ ਦਿਨ ਬਦਲਨੇ ਆ। ਏਦਾਂ ਹੀ ਮਾਰਥਾ ਕਹਿੰਦੀ, ਕਹਿੰਦੀ ਮੈਨੂੰ ਪਤਾ ਆ ਕਿਆਮਤ ਦੇ ਦਿਨ ਜੀ ਉੱਠੂਗਾ। ਤੇ ਪ੍ਰਭੂ ਯੀਸੂ ਮਸੀਹ ਜੀ ਨੇ ਕੀ ਕਿਹਾ? ਕਹਿੰਦਾ ਜਿਊਣ ਤੇ ਕਿਆਮਤ ਮੈਂ ਹੀ ਆ। ਕਹਿੰਦਾ ਜੀਂਦੇ ਜੀ ਵੀ ਦੇਣ ਵਾਲਾ ਮੈਂ ਆ ਤੇ ਮੌਤ ਦੇ ਬਾਅਦ ਵੀ ਦੇਣ ਵਾਲਾ ਮੈਂ ਹੀ ਆ। ਸੋ ਜੋ ਤੁਹਾਨੂੰ ਜਿਉਂਦਿਆਂ ਚਾਹੀਦਾ, ਜੋ ਤੁਹਾਡੇ ਜਿਸਮ ਨੂੰ ਜ਼ਰੂਰਤ ਆ, ਅੱਜ ਉਹ ਤੁਹਾਨੂੰ ਮਿਲੂਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਔਰ ਉਹ ਚੀਜ਼ਾਂ ਜੋ ਤੁਹਾਨੂੰ ਮਰਨ ਦੇ ਬਾਅਦ ਚਾਹੀਦੀਆਂ, ਤੁਹਾਡੇ ਆਤਮਾ ਨੂੰ ਚਾਹੀਦੀਆਂ, ਉਹ ਤੁਹਾਨੂੰ ਮਰਨ ਦੇ ਬਾਅਦ ਮਿਲਣਗੀਆਂ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਉਹਨੇ ਕਿਹਾ, ਕਹਿੰਦਾ ਜਿਹੜਾ ਮੇਰੇ ਉੱਤੇ ਵਿਸ਼ਵਾਸ ਕਰਦਾ ਆ, ਕਹਿੰਦਾ ਫਿਰ ਉਹ ਸਦੀਪਕ ਕਾਲ ਤੱਕ ਕਦੀ ਨਹੀਂ ਮਰੂਗਾ। ਪਰ ਕਹਿੰਦਾ ਜਿਹੜਾ ਮੇਰੇ ਉੱਤੇ ਨਿਹਚਾ ਕਰਦਾ, ਜੇ ਉਹ ਮਰ ਵੀ ਜਾਏ, ਫੇਰ ਵੀ ਉਹ ਨਹੀਂ ਮਰੂਗਾ। ਹਾਲੇਲੂਇਆ। ਕਹਿੰਦਾ ਜੋ ਮੇਰੇ ਤੇ ਨਿਹਚਾ ਕਰਦਾ, ਭਾਵੇਂ ਉਹ ਮਰ ਜਾਏ ਤਾਂ ਵੀ ਜੀਵੇਗਾ। ਹਾਲੇਲੂਇਆ। ਜੇ ਤੁਸੀਂ ਅੱਜ ਵਿਸ਼ਵਾਸ ਕਰਦੇ ਆ, ਤੁਹਾਡੇ ਅੰਦਰ ਜੋ ਚੀਜ਼ਾਂ ਮਰ ਚੁੱਕੀਆਂ ਆ, ਜਦੋਂ ਯਿਸੂ ਮਸੀਹ ਨਹੀਂ ਸੀ ਜੀਵਨ ਦੇ ਵਿੱਚ, ਜਦੋਂ ਤੁਸੀਂ ਨਹੀਂ ਸੀ ਜਾਣਿਆ, ਅਗਰ ਤੁਸੀਂ ਅੱਜ ਵਿਸ਼ਵਾਸ ਕਰਦੇ ਆ, ਗॉड ਆਫ ਰੈਜ਼ਰੈਕਸ਼ਨ ਅੱਜ ਤੁਹਾਡੀਆਂ ਮਰੀਆਂ ਹੋਈਆਂ ਚੀਜ਼ਾਂ ਨੂੰ ਜਿਵਾਲਣ ਜਾ ਰਿਹਾ ਆਪਣੇ ਵਾਅਦੇ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਜੇ ਤੁਸੀਂ ਇਸ ਨਿਹਚਾ ਨੂੰ ਪੱਕੇ ਕਰ ਲਓਗੇ ਤਾਂ ਵਚਨ ਕਹਿੰਦਾ ਫੇਰ ਕਦੀ ਨਹੀਂ ਮਰੋਗੇ। ਹਾਲੇਲੂਇਆ। ਫੇਰ ਕਦੀ ਤੁਸੀਂ ਬੇਆਸ ਨਹੀਂ ਹੋਵੋਗੇ। ਤੇ ਆਪਾਂ ਅੱਗੇ ਦੇਖ ਲੈਂਦੇ ਆ ਇਸੇ ਹੀ ਚੈਪਟਰ ਦੇ ਵਿੱਚ, ਇਹਦੀ 42 45 ਦੇ ਵਿੱਚ, 40 ਤੋਂ 45 ਨੰਬਰ ਆਇਤ ਦੇ ਵਿੱਚ ਦੇਖਦੇ, ਯਿਸੂ ਨੇ ਉਹਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਆਖਿਆ ਭਈ ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਵਰ ਦੀ ਵਡਿਆਈ ਵੇਖੇਂਗੀ? ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਕਿ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਜੇ ਤੁਸੀਂ ਵਿਸ਼ਵਾਸ ਕਰ ਲਵੋ, ਜੇ ਤੁਸੀਂ ਨਿਹਚਾ ਕਰ ਲਵੋ, ਤੁਸੀਂ ਪਰਮੇਸ਼ਵਰ ਦੀ ਵਡਿਆਈ ਨੂੰ ਵੇਖੋਗੇ। ਹਾਲੇਲੂਇਆ। ਅੱਜ ਤੁਹਾਨੂੰ ਸਿਰਫ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਆਪਣੀ ਟੈਸਟੀਮਨੀ ਨੂੰ ਦੇਖਣਾ ਚਾਹੁੰਦੇ ਆ ਔਰ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਣਾ ਚਾਹੁੰਦੇ ਆ, ਅਗਰ ਆਪਣੇ ਹਾਲਾਤਾਂ ਨੂੰ ਬਦਲਦਿਆਂ ਹੋਇਆਂ ਦੇਖਣਾ ਚਾਹੁੰਦੇ, ਅਗਰ ਆਪਣੇ ਆਪ ਨੂੰ ਪਾਪ ਚੋਂ ਨਿਕਲ ਤੇ ਧਾਰਮਿਕਤਾ ਦੇ ਵਿੱਚ ਖੜਿਆਂ ਹੋਇਆਂ ਦੇਖਣਾ ਚਾਹੁੰਦੇ ਆ, ਅੱਜ ਤੁਹਾਨੂੰ ਨਿਹਚਾ ਕਰਨ ਦੀ ਜ਼ਰੂਰਤ ਆ ਕਿ ਪ੍ਰਭੂ ਯਿਸੂ ਮਸੀਹ ਮੇਰਾ ਮੁਕਤੀਦਾਤਾ ਪਰਮੇਸ਼ਵਰ ਆ। ਹਾਲੇਲੂਇਆ। ਕਹਿੰਦਾ ਸੋ ਉਹਨਾਂ ਉਸ ਪੱਥਰ ਨੂੰ ਹਟਾ ਦਿੱਤਾ ਅਤੇ ਯਿਸੂ ਨੇ ਅੱਖਾਂ ਉਤਾਂਹ ਕਰਕੇ ਆਖਿਆ, ਹੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਜੋ ਤੈਂ ਮੇਰੀ ਸੁਣੀ ਅਤੇ ਮੈਂ ਜਾਣਿਆ ਜੋ ਤੂੰ ਮੇਰੀ ਸਦਾ ਸੁਣਦਾ ਹੈ, ਪਰ ਇਹਨਾਂ ਲੋਕਾਂ ਦੇ ਕਾਰਨ ਜਿਹੜੇ ਆਲੇ ਦੁਆਲੇ ਖੜੇ ਹਨ ਮੈਂ ਇਹ ਆਖਿਆ ਤਾਂ ਉਹ ਪ੍ਰਤੀਤ ਕਰਨ ਜੋ ਤੈਂ ਮੈਨੂੰ ਘੱਲਿਆ। ਇਹ ਕਹਿ ਕੇ ਉੱਚੀ ਆਵਾਜ਼ ਮਾਰੀ ਕਿ ਲਾਜ਼ਰ ਬਾਹਰ ਆ। ਉਹ ਜਿਹੜਾ ਮੋਇਆ ਹੋਇਆ ਸੀ, ਕਫਨ ਨਾਲ ਹੱਥ ਪੈਰ ਬੱਧੇ ਹੋਏ ਬਾਹਰ ਨਿਕਲ ਆਇਆ ਔਰ ਉਹਦੇ ਮੂੰਹ ਤੇ ਰੁਮਾਲ ਵਲੇਟਿਆ ਹੋਇਆ ਸੀ। ਯਿਸੂ ਨੇ ਉਹਨਾਂ ਨੂੰ ਆਖਿਆ, ਉਹਨੂੰ ਖੋਲੋ ਅਤੇ ਜਾਣ ਦਿਓ। ਹਾਲੇਲੂਇਆ। ਲਾਜ਼ਰ ਕਬਰ ਦੇ ਵਿੱਚ ਰੱਖਿਆ ਹੋਇਆ ਔਰ ਕਬਰ ਦੇ ਅੱਗੇ ਪੱਥਰ ਰੱਖਿਆ ਹੋਇਆ ਆ। ਕਬਰ ਦੇ ਅੱਗੇ ਪੱਥਰ ਕਿਉਂ ਰੱਖਿਆ ਜਾਂਦਾ ਸੀ? ਕਿ ਜਾਨਵਰ ਜਾ ਕੇ ਉਸ ਲਾਸ਼ ਨੂੰ ਪਾੜ ਝੀੜ ਨਾ ਦੇਣ। ਤਾਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਪਰਮੇਸ਼ਵਰ ਪਿਤਾ ਦੇ ਵੱਲ ਅੱਖਾਂ ਚੱਕੀਆਂ ਔਰ ਕਿਹਾ, ਪਿਤਾ, ਤੂੰ ਹਮੇਸ਼ਾ ਹੀ ਮੇਰੀ ਸੁਣਦਾ ਆ। ਕਿੰਨੀ ਵਾਰੀ ਸੁਣਦਾ ਆ? ਹਮੇਸ਼ਾ ਹੀ ਮੇਰੀ ਸੁਣਦਾ ਆ। ਤੇ ਮੈਂ ਇਹ ਗੱਲ ਕਿਉਂ ਕਹੀ ਆ? ਕਰਕੇ ਜਿਹੜੇ ਆਲੇ ਦੁਆਲੇ ਆ ਉਹ ਪ੍ਰਤੀਤ ਕਰਨ ਕਿ ਤੈਂ ਮੈਨੂੰ ਘੱਲਿਆ ਆ।
ਕਿੰਨੀ ਵਾਰੀ ਤੁਹਾਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਕਿਹਾ ਕਰੋ, ਪਰਮੇਸ਼ਵਰ ਸਦਾ ਹੀ ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦਾ ਆ? ਕਿਸੇ ਨੂੰ ਚੇਤਾ, ਇਦਾਂ ਕਦੀ ਕਿਹਾ ਗਿਆ ਕਿ ਨਹੀਂ ਕਿਹਾ ਗਿਆ? ਥੋੜ੍ਹਿਆਂ ਜਿਹੇ ਨੂੰ ਚੇਤਾ। ਵਚਨ ਚੇਤੇ ਕਰ ਲਿਆ ਕਰੋ ਭਲਿਓ ਮਾਣਸੋ। ਵਚਨ ਚੇਤੇ ਰੱਖੋਗੇ ਤਾਂ ਬਰਕਤਾਂ ਮਿਲਣੀਆਂ ਆ। ਮੈਂ ਆਲਵੇਜ਼ ਇੱਕ ਅੱਖਰ ਬੋਲਦੀ, ਮੈਂ ਕਹਿੰਦੀ ਪ੍ਰਭੂ ਚੁਣ ਚੁਣ ਕੇ ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦੇ ਔਰ ਮੇਰੀ ਇੱਕ ਵੀ ਪ੍ਰਾਰਥਨਾ ਅੱਜ ਤੱਕ ਪ੍ਰਭੂ ਨੇ ਅਧੂਰੀ ਨਹੀਂ ਛੱਡੀ ਔਰ ਇਹ ਮੇਰੀ ਜ਼ਿੰਦਗੀ ਦੀ ਗਵਾਹੀ ਆ। ਹਾਲੇਲੂਇਆ। ਚਾਹੇ ਉਹ ਸ਼ਿਫਾ ਦੀ ਹੋਏ, ਚਾਹੇ ਉਹ ਛੁਟਕਾਰੇ ਦੀ ਹੋਏ, ਚਾਹੇ ਉਹ ਫਾਈਨੈਂਸ਼ਲੀ ਹੋਏ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਏ, ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਏ, ਚਾਹੇ ਪੂਰੇ ਸੰਸਾਰ ਨੂੰ ਮੈਂ ਕਹਿੰਦੀ ਉੱਥੇ ਨਾ ਉਮੀਦ ਨਜ਼ਰ ਆਉਂਦੀ ਹੋਏ, ਪਰ ਮੈਨੂੰ ਉੱਥੇ ਵੀ ਮੇਰਾ ਪਰਮੇਸ਼ਵਰ ਉਮੀਦ ਲੈ ਕੇ ਖੜਾ ਨਜ਼ਰ ਆਉਂਦਾ ਔਰ ਉਹ ਮੈਨੂੰ ਉਮੀਦ ਨਾਲ ਉੱਚਿਆਂ ਕਰਦਾ ਹੈ। ਹਾਲੇਲੂਇਆ। ਔਰ ਅੱਜ ਤੱਕ ਪਰਮੇਸ਼ਵਰ ਨੇ ਹਰ ਮੇਰੀ ਉਸ ਪ੍ਰਾਰਥਨਾ ਦਾ ਉੱਤਰ ਦਿੱਤਾ ਜੋ ਪਰਮੇਸ਼ਵਰ ਦੀ ਦਾਸੀ ਨੇ ਆਪਣੇ ਪਿਤਾ ਦੇ ਅੱਗੇ ਕੀਤੀ ਆ। ਔਰ ਉਹ ਮੇਰਾ ਕੱਲੀ ਦਾ ਪਰਮੇਸ਼ਵਰ ਨਹੀਂ ਆ। ਅਰੇ ਵਚਨ ਸਿਰਫ ਮੇਰੇ ਕੱਲੀ ਦੇ ਲਈ ਨਹੀਂ ਆ, ਇਹ ਪ੍ਰੋਮਿਸ ਸਿਰਫ ਮੇਰੀ ਕੱਲੀ ਦੇ ਲਈ ਨਹੀਂ ਆ, ਪਰ ਤੁਹਾਡੇ ਸਾਰਿਆਂ ਦੇ ਲਈ ਆ, ਅਗਰ ਤੁਸੀਂ ਪ੍ਰਤੀਤ ਕਰਦੇ ਆ। ਹਾਲੇਲੂਇਆ। ਔਰ ਜੇ ਤੁਸੀਂ ਇਦਾਂ ਕਹਿਣਾ ਸ਼ੁਰੂ ਕਰ ਦਿਓਗੇ, ਤੁਹਾਡੀ ਲਾਈਫ 'ਚ ਇਦਾਂ ਹੋਣਾ ਸ਼ੁਰੂ ਹੋ ਜਾਣਾ। ਔਰ ਉਹ ਆਲੇ ਦੁਆਲੇ ਜਿਹੜੇ ਤੁਹਾਡੇ ਜੀਵਨ 'ਚ ਚਮਤਕਾਰ ਦੇਖਣਾ ਚਾਹੁੰਦੇ, ਜਿਹੜੇ ਕਹਿੰਦੇ ਦੇਖਦੇ ਆ ਹੁਣ ਚਰਚ ਜਾਂਦਾ, ਹੁਣ ਇਹ ਕੀ ਖੱਟਦਾ ਆ, ਮੈਂ ਕਹਿੰਦੀ ਉਹ ਕਬਰ ਦੇ ਵਿੱਚ ਪਈ ਹੋਈ ਉਸ ਬਲੇਸਿੰਗ ਨੂੰ ਜਿਹੜੀ ਲੱਗਦਾ ਕਿ ਮਰੀ ਹੋਈ ਆ, ਉਹ ਉਹਨੂੰ ਜਿੰਦਾ ਹੁੰਦਾ ਦੇਖਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਉਹ ਤੁਹਾਡੀ ਹੀਲਿੰਗ ਨੂੰ ਦੇਖਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਉਹ ਤੁਹਾਡੀ ਡਿਲੀਵਰੈਂਸ ਨੂੰ ਦੇਖਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਆਵਾਜ਼ ਮਾਰੀ, ਯਿਸੂ ਮਸੀਹ ਨੇ ਕਿਹਾ, ਲਾਜ਼ਰ ਬਾਹਰ ਆ ਜਾ। ਅੱਜ ਇਸ ਸਰਮਨ ਦੇ ਖਤਮ ਹੁੰਦੇ ਹੀ, ਹੁਣ ਖਤਮ ਹੋਣ ਜਾ ਰਿਹਾ ਇਹ ਸਰਮਨ, ਤੇ ਅਸੀਂ ਇੱਥੇ ਖੜੇ ਹੋਵਾਂਗੇ। ਅੱਜ ਜਿਹੜੀਆਂ ਕਬਰਾਂ ਦੇ ਵਿੱਚ ਵੈਰੀ ਨੇ ਤੁਹਾਡੀਆਂ ਬਲੇਸਿੰਗਸ ਸੁੱਟੀਆਂ ਤੇ ਉਹਨਾਂ ਦੇ ਅੱਗੇ ਪੱਥਰ ਲਾਏ ਹੋਏ ਆ ਨਾ, ਅੱਜ ਤੁਸੀਂ ਆਵਾਜ਼ ਮਾਰੋਗੇ ਉਹਨਾਂ ਬਰਕਤਾਂ ਨੂੰ। ਕੌਣ ਆਵਾਜ਼ ਮਾਰੂਗਾ? ਤੁਸੀਂ ਆਵਾਜ਼ ਮਾਰੋਗੇ ਉਸ ਅਖਤਿਆਰ ਦੇ ਨਾਲ ਜੋ ਪ੍ਰਭੂ ਯਿਸੂ ਮਸੀਹ ਜੀ ਨੇ ਦਿੱਤਾ। ਕਹਿੰਦਾ, ਜੋ ਕੁਝ ਮੇਰਾ ਨਾਮ ਲੈ ਕੇ ਪਿਤਾ ਕੋਲੋਂ ਮੰਗੋਗੇ, ਤੁਹਾਡੇ ਲਈ ਹੋ ਜਾਏਗਾ। ਵਚਨ 'ਚ ਲਿਖਿਆ, ਨਿਹਚਾ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ। ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ। ਔਰ ਵਚਨ 'ਚ ਲਿਖਿਆ, ਜੋ ਕੁਝ ਪ੍ਰਾਰਥਨਾ ਕਰਕੇ ਮੰਗੋ, ਭਰੋਸਾ ਕਰੋ ਕਿ ਤੁਹਾਨੂੰ ਮਿਲ ਗਿਆ, ਤੁਹਾਡੇ ਲਈ ਹੋ ਜਾਏਗਾ। ਹਾਲੇਲੂਇਆ। ਸੋ ਪ੍ਰਭੂ ਦੀ ਆਸ਼ੀਸ਼ ਹਮੇਸ਼ਾ ਤੁਹਾਡੇ ਉੱਤੇ ਬਣੀ ਰਹੇ। ਅੱਜ ਅਸੀਂ ਸਾਡੀਆਂ ਬਰਕਤਾਂ ਨੂੰ ਵਾਪਸ ਲੈਣ ਜਾ ਰਹੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਜ ਅਸੀਂ ਆਪਣੀ ਹੀਲਿੰਗ ਨੂੰ ਵਾਪਸ ਲੈਣ ਜਾ ਰਹੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।